ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਸੱਜਣੋ, ਕਰੋ ਚੈੱਕ ਮੇਰਾ ਭਰਾ ਆਪਣੇ ਵੱਡੇ ਜੋੜੇ ਦੀ ਕੁਆਲਿਟੀ। ਬਾਈ ਜੀ ਕਬੂਤਰ ਕਾਹਦੇ, ਤੁਹਾਨੂੰ ਪਤਾ ਹੀ ਹੈ ਕਿ ਨਿਰੀ ਬਾਈ ਜੀ ਅੱਗ ਦੀਆਂ ਲਾਟਾਂ ਨੇ ਲਾਟਾਂ। ਚੈੱਕ ਕਰੋ ਮੇਰਾ ਭਰਾ ਵੀਰੇ, ਬਲੱਡ ਲਾਈਨ ਤਕਰੀਬਨ ਹੁਣ ਤੁਹਾਨੂੰ ਜੱਜਮੈਂਟ ਹੋ ਹੀ ਜਾਏਗੀ, ਠੀਕ ਹੈ ਜੀ। ਇੰਨੇ ਕਿ ਸਮਝਦਾਰ ਪਰਖੀ, ਠੀਕ ਹੈ ਜੀ, ਸ਼ਿਕਾਰੀ ਬੰਦੇ ਤੁਸੀਂ ਵੀ ਹੋ। ਚੈੱਕ ਕਰ ਲਓ ਮੇਰਾ ਭਰਾ ਆਪਣਾ ਵੱਡਾ ਜੋੜਾ ਬਾਈ ਜੀ, ਪਿਓਰ ਉਸਤਾਦ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਵੀਰ। ਚੈੱਕ ਕਰੋ ਮੇਰਾ ਵੀਰ ਜੋੜੇ ਦੀ ਕੁਆਲਿਟੀ ਬਾਈ ਜੀ, ਲੱਗਿਆ ਲਗਾਇਆ ਜੋੜਾ, ਕੱਦ ਕਾਠ ਜੋੜੇ ਦਾ ਚੈੱਕ ਕਰ ਲਓ ਮੇਰਾ ਭਰਾ। ਜਿਹਨੂੰ ਕਹਿੰਦੇ ਨਾ ਨਿਰੀ ਤਬਾਹੀ, ਉਹ ਚੀਜ਼ ਆ ਮੇਰਾ ਵੀਰੋ। ਵੀਰੇ ਬੱਚੇ ਉੱਡਣਗੇ ਉੱਡਣਗੇ, ਜਿੱਥੇ ਮਰਜ਼ੀ ਛੱਡ ਦੋ ਮੇਰਾ ਭਰਾ, ਫੁੱਲ ਸੁੱਚੇ ਪੈਰਾਂ ਦੇ ਬੱਚੇ ਆ ਮੇਰਾ ਵੀਰ। ਇਸ ਜੋੜੀ ਦੇ ਤੁਰਦੇ ਨਹੀਂ ਵੀਰੇ, ਗੇਮ ਪਾਣੀ ਪੂਰਾ ਮੰਨਦੇ ਨੇ ਮੇਰਾ ਭਰਾ, ਠੀਕ ਆ। ਚੈੱਕ ਕਰ ਲਓ ਮੇਰਾ ਵੀਰ ਤੁਸੀਂ, ਚੈੱਕ ਕਰ ਲਓ ਮੇਰਾ ਵੀਰ ਤੁਸੀਂ ਆਪਣੇ ਜੋੜੇ ਨੂੰ ਮੇਰਾ ਭਰਾ, ਠੀਕ ਹੈ ਜੀ। ਲੱਗਿਆ ਲਗਾਇਆ ਜੋੜਾ ਸੱਜਣੋ, ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ ਵੀਰੇ। ਕੱਦ ਕਾਠ ਕਬੂਤਰਾਂ ਦਾ ਚੈੱਕ ਕਰ ਲਓ। ਮੈਂ ਕਹਿੰਦਾ ਤੁਸੀਂ ਕਿਸੇ ਬੰਦੇ ਨੂੰ ਮੇਰਾ ਵੀਰ ਆਪਣੀ ਜੋੜੀ ਵਿਖਾ ਦਿਓ ਇਹ, ਜੇ ਕੋਈ ਬੰਦਾ ਜਾਨਵਰ ਇਹ ਨਿੰਦ ਜੇ ਮੇਰਾ ਭਰਾ ਤਾਂ ਆਪਾਂ ਬੈਠੇ ਮੇਰਾ ਵੀਰ। ਆ ਚੈੱਕ ਕਰੋ ਬਾਈ ਜੀ ਕਬੂਤਰ ਦਾ ਕੱਦ ਕਾਠ ਦੇਖੋ ਜੀ, ਐ ਸੰਨ ਵਰਗਾ ਉੱਚਾ ਲੰਮਾ ਗੱਭਰੂ ਜੱਚਦਾ ਕਿ ਹਾਂ ਬਈ ਫਿਰਦੀ ਆ ਕੋਈ ਚੀਜ਼ ਪਿੰਜਰੇ ਦੇ ਵਿੱਚ, ਠੀਕ ਆ ਸੱਜਣੋ। ਤੁਹਾਡੇ ਖੁੱਡਿਆਂ ਦੇ ਵਿੱਚ ਲੋਕੀ ਮੁੱਲ ਲਾਉਣਗੇ ਇਹ ਜੋੜੀ ਦਾ ਕਿ ਲਿਆ ਵੀਰੇ ਤੂੰ ਇੰਨੇ ਦਾ ਜੋੜਾ ਲਿੱਤਾ ਸੀ, ਤੈਨੂੰ ਡਬਲ ਪੈਸੇ ਦੇਣੇ, ਸਾਨੂੰ ਆਹ ਜੋੜਾ ਦੇ ਦੇ, ਠੀਕ ਹੈ ਜੀ। ਜਿਹੜਾ ਅਸਲ ਪਰਖੀ ਤੇ ਵੀਰੇ ਸ਼ਿਕਾਰੀ ਬੰਦਾ ਹੋਏਗਾ ਉਹੀ ਇਸ ਚੀਜ਼ ਨੂੰ ਸਮਝ ਸਕਦਾ ਆ। ਬਾਕੀ ਸੱਜਣੋ ਬਿਲਕੁਲ ਪਿਓਰਟੀ ਦੇ ਵਿੱਚ ਬਲੱਡ ਆ, ਬਿਲਕੁਲ ਪਿਓਰਟੀ ਦੇ ਵਿੱਚ, ਉਸ ਚੀਜ਼ ਦੀ ਗਾਰੰਟੀ ਤੁਹਾਡੇ ਵੀਰ ਦੀ ਵੀਰੇ। ਚੈੱਕ ਕਰ ਲਓ, ਪੈਰਾਂ ਦੇ ਵਿੱਚ ਇਹਨਾਂ ਦੇ ਪੱਕੀਆਂ ਰਿੰਗਾਂ ਲੱਗੀਆਂ, ਕੋਈ ਕੁਛ ਨਹੀਂ ਵੱਡੀਆਂ ਨਹੀਂ, ਕੋਈ ਕੁਛ ਨਹੀਂ। ਚੈੱਕ ਕਰੋ, ਨਾਮ ਫੋਨ ਨੰਬਰ ਸਭ ਲੱਗਿਆ ਹੋਇਆ ਵੀਰੇ। ਬਿਲਕੁਲ ਮੇਰਾ ਵੀਰ ਸਿਲੈਕਟ ਜੋੜੀਆਂ ਇਹ ਹੈਗੀਆਂ ਨੇ, ਠੀਕ ਹੈ। ਕਿਸੇ ਭਰਾ ਨੂੰ ਚਾਹੀਦੀ ਹੋਵੇ ਜਦੋਂ ਮਰਜ਼ੀ ਆਪਣੇ ਭਰਾ ਨਾਲ ਕੰਟੈਕਟ ਉਹ ਕਰ ਸਕਦਾ। ਆ ਚੈੱਕ ਕਰ ਲਓ ਮੇਰਾ ਵੀਰ, ਜਾਨਵਰ ਆਪਣਾ ਕੁੜਕਦਾ ਪਿਆ, ਠੀਕ ਹੈ। ਯਾਰ ਇਹ ਖੁਦ ਮੇਰਾ ਭਰਾ ਜੋੜਾ ਇਹ ਫਰੀਦਕੋਟ ਏਰੀਏ ਦੇ ਵਿੱਚੋਂ ਲੈ ਕੇ ਆਏ ਸੀਗੇ, ਠੀਕ ਹੈ ਜੀ। ਚੈੱਕ ਕਰ ਲਓ, ਮਹਿੰਗੇ ਮੁੱਲ ਤੇ ਮੇਰਾ ਵੀਰ ਉਹ ਬਾਈਆਂ ਨੇ ਆਹ ਜੋੜਾ ਲਿੱਤਾ ਸੀਗਾ, ਠੀਕ ਹੈ ਜੀ। ਚੈੱਕ ਕਰ ਲਓ ਮੇਰਾ ਭਰਾ ਜੋੜੇ ਆਪਣੇ ਨੂੰ। ਬਾਕੀ ਬਾਈ ਜੀ ਜੋੜੇ ਦਾ ਪ੍ਰਾਈਸ 3000 ਰੁਪਈਆ ਆ, ਠੀਕ ਹੈ ਜੀ। ਤੁਹਾਨੂੰ ਪਤਾ ਮੇਰਾ ਵੀਰ ਆਪਣਾ ਰੇਟ ਬਾਈ ਜੀ ਅੱਧ ਹੀ ਹੁੰਦਾ, ਨਹੀਂ ਤਾਂ ਤੁਹਾਨੂੰ ਪਤਾ ਇਹੋ ਜਿਹੇ ਜੋੜੇ ਲੋਕੀ 6 ਤੋਂ 7 ਹਜ਼ਾਰ ਨੂੰ ਆਮ ਹੀ ਦਿੰਦੇ ਨੇ, ਠੀਕ ਹੈ ਨਾ। ਆਪਾਂ ਵੀਰੇ ਅੱਧ ਵਿੱਚ ਹੀ ਜੋੜਾ ਇਹ ਦੇ ਦਿਆਂਗੇ। ਕਿਸੇ ਭਰਾ ਨੂੰ ਚਾਹੀਦਾ ਹੋਵੇ ਜਦੋਂ ਮਰਜ਼ੀ ਆਪਣੇ ਨਾਲ ਫੋਨ ਤੇ ਮੇਰਾ ਵੀਰ ਸੰਪਰਕ ਕਰ ਲਏ। ਵੀਰੇ ਬਲੱਡ ਲਾਈਨ ਦੀ ਤੇ ਉੱਡਣ ਦੀ ਵੀਰੇ ਆਪਣੀ 101% ਗਾਰੰਟੀ ਰਹੇਗੀ, ਬਾਕੀ ਤੁਹਾਡੀ ਸਾਂਭ ਦੀ ਮੇਰਾ ਭਰਾ ਮੈਂ ਗਾਰੰਟੀ ਲੈ ਨਹੀਂ ਸਕਦਾ, ਠੀਕ ਹੈ ਨਾ। ਚੈੱਕ ਕਰ ਲਓ। ਵੈਸੇ ਤਾਂ ਯਾਰ ਤੁਹਾਨੂੰ ਪਤਾ ਹੀ ਆ ਮੇਰਾ ਵੀਰ, ਇਹੋ ਜਿਹੇ ਜਾਨਵਰਾਂ ਦੀ ਮੇਰਾ ਵੀਰ ਗਾਰੰਟੀ ਦੇਣ ਦੀ ਕੋਈ ਲੋੜ ਹੁੰਦੀ ਨਹੀਂ। ਚੈੱਕ ਕਰ ਲਓ, ਬੰਦਾ ਸ਼ਿਕਾਰੀ ਹੋਵੇ ਨਾ ਤੇ ਬੱਚੇ ਇਹਨਾਂ ਦੇ ਬੁਆਇਆਂ ਤੋਂ ਨਹੀਂ ਉਹਨਾਂ ਤੋਂ ਬੈਠਣ। ਜੇ ਬੰਦਾ ਅਸਲ ਪਰਖੀ, ਠੀਕ ਹੈ, ਸਮਝਦਾਰ, ਪੂਰੀ ਚੰਗੀ ਸਾਂਭ ਸੰਭਾਲ ਵਾਲਾ ਹੋਵੇ ਮੇਰਾ ਭਰਾ। ਚੈੱਕ ਕਰ ਲਓ, ਦੇਖੋ ਯਾਰ ਤੁਹਾਨੂੰ ਜੋੜੇ ਦਾ ਵਜੂਦ ਆਪ ਹੀ ਦੱਸ ਦੇਗਾ ਵੀਰੇ, ਅਸਲ ਸਹੀ ਬਰੀਡਰ ਪੇਅਰ ਆ ਇਹ, ਚੈੱਕ ਕਰ ਲਓ, ਠੀਕ ਹੈ ਜੀ। ਜਾਂਦੇ ਸਾਰ ਮੇਰਾ ਭਰਾ ਵਧੀਆ ਤੁਸੀਂ ਆਪਣਾ ਖੁਰਾਕ ਪਾਣੀ ਵਧੀਆ ਚਾਰੋ, ਬੱਚੇ ਕਢਾਵੋ ਤੇ ਸੱਜਣੋ ਉਡਾਵੋ ਆਪਦੇ ਬੱਚੇ, ਠੀਕ ਹੈ ਨਾ। ਕਿਸੇ ਦੀ ਅੱਗੇ ਯਾਰ ਮਿੰਨਤਾਂ ਮੁੰਨਤਾਂ ਕਰਨ ਦੀ ਬੰਦੇ ਨੂੰ ਲੋੜ ਨਹੀਂ ਪੈਂਦੀ, ਬੰਦੇ ਕੋਲ ਆਪਦੇ ਕੋਲ ਜਾਨਵਰ ਚੰਗੇ ਹੋਣ ਨਾ, ਇੱਕ ਵਾਰੀ ਪੈਸੇ ਲਾਏ ਹੋਣ ਮੇਰਾ ਭਰਾ, ਉਦੋਂ ਬਾਅਦ ਯਾਰ ਕਿਸੇ ਦੇ ਦਰ 'ਤੇ ਜਾਣ ਨਾਲੋਂ ਚੰਗਾ ਬੰਦਾ ਆਪਦੇ ਜੋੜਿਆਂ ਦੇ ਬੱਚੇ ਕਢਾਵੇ, ਆਪ ਸਾਂਭੇ, ਆਪ ਉਡਾਵੇ ਮੇਰਾ ਭਰਾ, ਠੀਕ ਹੈ ਜੀ। ਤੇ ਆ ਜਾਓ ਵੀ ਸੱਜਣੋ, ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਿਆਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਉਣਾ। ਤੇ ਭਰਾ ਮੇਰਾ ਵੀਡੀਓ ਵਿੱਚ ਤੁਸੀਂ ਲਾਸਟ ਤੱਕ ਬਣੇ ਰਹੋ ਤੇ ਮੇਰਾ ਵੀਰ ਕਮੈਂਟ ਲਾਜ਼ਮੀ ਕਰਕੇ ਜਾਇਆ ਕਰੋ, ਠੀਕ ਹੈ। ਉਹ ਹਾਂਜੀ ਵੀ ਸੱਜਣੋ, ਚੈੱਕ ਕਰੋ ਮੇਰਾ ਭਰਾ ਬਾਈ ਜੀ ਆਪਣੇ ਕਬੂਤਰ ਦੀ ਕੁਆਲਿਟੀ। ਬਾਈ ਜੀ ਕਬੂਤਰ ਕਾਹਦਾ ਦੇਖੋ ਯਾਰ, ਨੀਰਾ ਸਾਹਣ ਆ, ਚੈੱਕ ਕਰੋ ਮੇਰਾ ਵੀਰ। ਬਾਈ ਜੀ ਪਿਓਰ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ ਸੱਜਣੋ ਕੱਦ ਕਾਠ ਜਾਨਵਰ ਦਾ ਚੈੱਕ ਕਰ ਲਓ, ਰੰਗ ਰੂਪ ਸ਼ਕਲ ਅਕਲ, ਆਏ ਹਾਏ ਹਾਏ, ਮੈਂ ਕਹਿੰਦਾ ਸੱਜਣੋ ਕਿਆ ਹੀ ਬਾਤ ਹੈ ਯਾਰ। ਦੇਖੋ ਬਾਕੀ ਤੁਹਾਨੂੰ ਕਬੂਤਰ ਪਿੰਜਰੇ ਉੱਤੇ ਛੱਡ ਕੇ ਵਿਖਾਇਆ, ਗੁੜਕਦਾ ਵਿਖਾਇਆ ਸੱਜਣੋ, ਠੀਕ ਹੈ ਜੀ। ਬੰਦਾ ਫਿਦਾ ਹੋ ਜੇ ਯਾਰ, ਇਹੋ ਜਿਹੀ ਚੀਜ਼ ਹੈ ਇਸ ਕਬੂਤਰ ਦੇ ਵਿੱਚ। ਜਮਾ ਸੱਜਣੋ ਬੰਦ ਜੋੜ ਔਰ ਬਾਈ ਜੀ ਬਿਲਕੁਲ ਪਿਓਰਟੀ ਦੇ ਵਿੱਚ ਬਲੱਡ ਵੀਰੇ ਫਰੀਦਕੋਟ ਤੋਂ ਆਇਆ ਸੀਗਾ ਜੋੜਾ ਇਹ, ਚੈੱਕ ਕਰ ਲਓ। ਬਾਈ ਹਰਿਆਣੇ ਉੱਥੋਂ ਲੈ ਕੇ ਆਂਦੇ ਸੀ ਜਾਨਵਰ। ਕੱਦ ਕਾਠ ਚੈੱਕ ਕਰ ਲਓ ਸੱਜਣੋ, ਹਿੱਕ ਚੈੱਕ ਕਰੋ ਕਬੂਤਰ ਦੀ, ਅੱਗੋਂ ਚੌੜੀ ਤੇ ਪਿੱਛੋਂ ਜਮਾ ਐਨ। ਦੇਖੋ ਜੀ, ਇਹ ਆ ਅਸਲ ਚੀਨੇ ਕਬੂਤਰ, ਠੀਕ ਹੈ ਜੀ। ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ। ਬਾਕੀ ਬਾਈ ਜੀ ਪ੍ਰਾਈਸ ਜੋੜੇ ਦਾ 3000 ਆ, ਠੀਕ ਹੈ ਜੀ। ਬਿਲਕੁਲ ਸੱਜਣੋ ਅੱਧ ਦੇ ਵਿੱਚ ਜੋੜਾ ਆ, ਅੱਧ ਰੇਟ ਦੇ ਵਿੱਚ, ਠੀਕ ਹੈ ਜੀ। ਕਿਸੇ ਭਰਾ ਨੂੰ ਚਾਹੀਦਾ ਹੋਵੇ ਵੀਰੇ ਨਾਲ ਦੇ ਨਾਲ ਫੋਨ ਕਰ ਲਿਓ, ਮੁੜ ਕੇ ਨਾ ਕਹੀਓ ਵੀਰੇ ਸਾਡੇ ਤੋਂ ਪੈਸੇ ਜ਼ਿਆਦਾ ਲੈ ਲਾ, ਜੋੜਾ ਸਾਨੂੰ ਦੇ ਦੇ। ਆਹ ਚੈੱਕ ਕਰ ਲਓ ਮੇਰਾ ਵੀਰ ਸੱਜਣੋ ਕਬੂਤਰ ਆਪਣੇ ਦੀ ਅੱਖ ਦੀ ਕੁਆਲਿਟੀ ਬਿਲਕੁਲ ਬਾਈ ਜੀ ਚਿੱਟੀਆਂ ਅੱਖਾਂ ਦੇ ਵਿੱਚ ਨੀਲੇ ਡੋਰਿਆਂ ਦਾ ਆਪਣਾ ਕਬੂਤਰ, ਉੱਤੋਂ ਬਾਈ ਜੀ ਜਮਾਂ ਬੰਦ ਜੋੜ। ਕਬੂਤਰ ਦੀਆਂ ਪਲਕਾਂ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਜਿਵੇਂ ਆਰੀ ਦੇ ਦੰਦ ਹੁੰਦੇ ਆ ਨਾ, ਆਹ ਚੈੱਕ ਕਰ ਲਓ ਵੀਰੇ। ਕੱਦ ਕਾਠ ਸ਼ਕਲ ਅਕਲ ਹਰ ਪੱਖੋਂ ਚੰਗਾ ਕਬੂਤਰ ਆ, ਆਹ ਚੈੱਕ ਕਰ ਲਓ, ਦੇਖੋ ਜੀ ਪੋਟਾ ਕਬੂਤਰ ਦਾ, ਠੀਕ ਹੈ। ਤੇ ਆਹ ਬਾਈ ਜੀ ਦੂਜੀ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਵੀਰ, ਇੱਧਰ ਰੱਖ ਕੈਮਰਾ ਥੋੜ੍ਹਾ ਜਿਹਾ, ਇਹ ਆ ਲਓ ਜੀ, ਬਿਲਕੁਲ ਚਿੱਟੀਆਂ ਅੱਖਾਂ, ਉੱਤੋਂ ਬਾਈ ਜੀ ਨੀਲੇ ਡੋਰਿਆਂ ਦਾ ਆਪਣਾ ਕਬੂਤਰ ਸੱਜਣੋ, ਜਮਾ ਪੂਛਾਂ ਹੀ ਕੰਨੀਆਂ ਕਬੂਤਰ ਦੇ। ਤੇ ਆਹ ਮੇਰਾ ਵੀਰ ਜਾਨਵਰ ਆਪਣੇ ਦਾ ਪੱਲਾ ਜੀ, ਠਹਿਰ ਜਾ ਵੀ ਠਹਿਰ ਜਾ। ਲਓ ਜੀ ਦੇਖੋ ਮੇਰਾ ਭਰਾ ਕਿੱਡੇ ਵੱਡੇ ਕੱਦ ਕਾਠ ਦਾ ਕਬੂਤਰ ਤੇ ਬਾਈ ਜੀ ਪਹਿਲੀਆਂ ਤਿੰਨ ਕੰਨੀਆਂ ਜਾਣੀ ਕਿ ਕੰਨੀਆਂ ਨੀਰੀਆਂ ਕਾਲੀਆਂ, ਚੈੱਕ ਕਰ ਲਓ, ਠੀਕ ਹੈ ਜੀ। ਬਾਕੀ ਸ਼ਕਲ ਵੀ ਚੈੱਕ ਕਰ ਲਓ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ ਕਿ ਕਬੂਤਰ ਦੇ ਵਿੱਚ ਕੀ ਗੱਲਬਾਤ ਆ ਵੀਰੇ। ਔਰ ਬਾਈ ਜੀ ਨੀਰੀ ਕਾਲੀ ਪੂਛ, ਬਿਲਕੁਲ ਸੱਜਣੋ ਪੂਛ ਤਾਂ ਹੀ ਕੰਨੀਆਂ ਨੇ ਕਬੂਤਰ ਦੇ। ਤੇ ਆਹ ਮੇਰਾ ਵੀਰ ਅਗਲਾ ਪੱਲਾ ਜੀ ਚੈੱਕ ਕਰ ਲਓ, ਠੀਕ ਹੈ।
ਤੇ ਆਹ ਸੱਜਣੋ ਜਾਨਵਰ ਆਪਣੇ ਦੇ ਪੈਰ ਬਾਈ ਜੀ ਪਹਿਲਾਂ ਬਿਲਕੁਲ ਬੰਦ ਜੋੜਾਂ ਦਾ ਆਪਣਾ ਕਬੂਤਰ, ਪੈਰ ਦੇ ਵਿੱਚ ਮੇਰਾ ਵੀਰ ਕਬੂਤਰ ਦੇ ਰਿੰਗ ਲੱਗੀ ਹੋਈ, ਨਾਮ ਫੋਨ ਨੰਬਰ ਬਕਾਇਦਾ ਸਭ ਲੱਗਿਆ ਹੋਇਆ ਜੀ, ਚੈੱਕ ਕਰ ਲਓ। ਠੀਕ ਹੈ ਜੀ। ਬਾਕੀ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਲਾਲ ਸੁਰਖ ਪੈਰਾਂ ਦਾ ਕਬੂਤਰ। ਠੀਕ ਹੈ ਜੀ। ਪੈਰ ਦੇ ਵਿੱਚ ਮੇਰਾ ਵੀਰ ਪੱਕੀ ਰਿੰਗ ਇਸ ਜਾਨਵਰ ਤੇ ਲੱਗੀ ਹੋਈ ਬਾਈ ਜੀ, ਬਿਲਕੁਲ ਸਿਲੈਕਟਡ ਜੋੜੇ ਨੇ। ਆਹ ਬਾਈ ਜੀ ਕਬੂਤਰ ਦੀ ਪੂਛ ਬਿਲਕੁਲ ਬੰਦ ਪੂਛ ਰੱਖਦਾ, ਕੋਈ ਕਿਤੋਂ ਆਪਾਂ ਫੜੀ ਨਹੀਂ ਹੈ, ਕੋਈ ਕੁਛ ਨਹੀਂ ਹੈ। ਔਰ ਬਾਈ ਜੀ ਨੀਰੀ ਕਾਲੀ ਪੂਛ ਰੱਖਦਾ ਹੈ ਕਬੂਤਰ ਆਪਣਾ, ਚੈੱਕ ਕਰ ਲਓ, ਦੇਖੋ ਜੀ। ਤੇ ਇੱਕ ਦੋ ਬਾਈ ਜੀ ਲਾਲ ਛੈਂਬਾ ਕਬੂਤਰ ਦੇ ਢੂਈ ਦੇ ਉੱਤੇ, ਚੈੱਕ ਕਰ ਲਓ। ਬਾਕੀ ਆ ਫਰੰਟ ਚੈੱਕ ਕਰ ਲਓ ਜੀ ਕਬੂਤਰ ਦਾ, ਦੇਖੋ ਮੇਰਾ ਭਰਾ। ਤੇ ਆਹ ਬਾਈ ਜੀ ਆਪਣਾ ਸੀਗਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ। ਤੇ ਵੀਡੀਓ ਵਿੱਚ ਮੇਰਾ ਵੀਰ ਤੁਸੀਂ ਲਾਸਟ ਤੱਕ ਬਣੇ ਰਹੋ, ਕਮੈਂਟ ਕਰਨਾ ਨਾ ਭੁੱਲਿਓ ਮੇਰਾ ਵੀਰ, ਠੀਕ ਹੈ। ਆਹ ਆਪਣੀ ਵੱਡੀ ਕਬੂਤਰੀ ਬਾਈ ਜੀ, ਚੈੱਕ ਕਰੋ ਜੀ ਮਾਦੀ ਆਪਣੀ ਦੀ ਕੁਆਲਿਟੀ, ਠੀਕ ਹੈ ਜੀ। ਕਾਲੀ ਚੀਨੀ ਸੱਜਣੋ ਪੁੰਨੂ ਵਾਲੇ ਕਬੂਤਰਾਂ ਦੇ ਵਿੱਚੋਂ, ਕੱਦ ਕਾਠ ਤੁਹਾਡੀ ਸਕਰੀਨ ਦੇ ਸਾਹਮਣੇ ਆ, ਠੀਕ ਹੈ ਜੀ। ਰੰਗ ਰੂਪ ਸ਼ਕਲ ਅਕਲ ਚੈੱਕ ਕਰੋ, ਬਿਲਕੁਲ ਬਾਈ ਜੀ ਬਰੀਕ ਐ, ਸੱਪ ਵਰਗੀ ਕਬੂਤਰੀ ਆ, ਠੀਕ ਹੈ ਜੀ। ਚਿੱਟੀਆਂ ਅੱਖਾਂ, ਕਾਲੀ ਨੋਕ। ਬਾਕੀ ਬਾਈ ਜੀ ਮਾਦੀ ਇਹ ਆਂਡੇ ਲਾਉਣ ਵਾਲੀ ਆ, ਆਪਾਂ ਤੁਹਾਨੂੰ ਜ਼ਿਆਦਾ ਇਹਦਾ ਸ਼ੌਂਕ ਨਹੀਂ ਕਰਾਉਣਾ। ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ। ਇੱਧਰ ਰੱਖ ਧੁੱਪੇ ਥੋੜ੍ਹਾ ਜਿਹਾ। ਲਓ ਜੀ, ਬਿਲਕੁਲ ਬਾਈ ਜੀ ਦੁੱਧ ਚਿੱਟੀਆਂ ਅੱਖਾਂ, ਅੱਖਾਂ ਦਾ ਨੂਰ ਚੈੱਕ ਕਰ ਲਓ ਸੱਜਣੋ, ਬਿਲਕੁਲ ਟੇਪਰ ਦੇ ਵਿੱਚ ਸਿਰ, ਦੁੱਧ ਚਿੱਟੀਆਂ ਅੱਖਾਂ ਦੀ ਆਪਣੀ ਕਬੂਤਰੀ, ਨੀਰੀ ਕਾਲੀ ਪੂਛ ਬਾਈ ਜੀ, ਉੱਤੋਂ ਕਾਲੀਆਂ ਕੰਨੀਆਂ। ਬਾਕੀ ਇਸ ਬੰਨੇ ਮੇਰਾ ਭਰਾ ਮਾਦੀ ਆਪਣੇ ਨੂੰ ਤੁਸੀਂ ਚੈੱਕ ਕਰ ਲਓ, ਠੀਕ ਹੈ ਜੀ। ਅੱਗਿਓਂ ਮਾਦੀ ਦਾ ਤੁਸੀਂ ਫਰੰਟ ਵੀ ਚੈੱਕ ਕਰ ਸਕਦੇ ਹੋ, ਠੀਕ ਹੈ। ਤੇ ਆਹ ਬਾਈ ਜੀ ਦੂਜੀ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ ਸੱਜਣੋ, ਬਿਲਕੁਲ ਟੇਪਰ ਦੇ ਵਿੱਚ ਸਿਰ ਆ, ਠੀਕ ਹੈ ਜੀ। ਪੈਰ ਦੇ ਵਿੱਚ ਇਹਦੇ ਵੀ ਪੱਕੀ ਰਿੰਗ ਲੱਗੀ ਹੋਈ ਆ ਮੇਰਾ ਵੀਰ। ਤੇ ਬਾਈ ਜੀ ਕੱਚ 'ਚ ਗੁਲਾਬੀ ਰੰਗ ਵੀ ਲੱਗਿਆ, ਤੁਸੀਂ ਡਾਉਣੀ ਕਬੂਤਰੀ ਉਡਾ ਵੀ ਸਕਦੇ ਹੋ। ਪਿਛਲੇ ਸੀਜ਼ਨ ਦੀ ਮੇਰਾ ਵੀਰ ਉੱਡੀ ਹੋਈ ਕਬੂਤਰੀ ਆ, ਠੀਕ ਹੈ। ਤੇ ਬਾਕੀ ਜੇ ਕਿਸੇ ਭਰਾ ਨੇ ਉਡਾਉਣੀ ਹੋਈ, ਆਪਾਂ ਬਾਈ ਤੋਂ ਤੁਹਾਨੂੰ ਛਤਰੀ ਦੀ ਫੋਟੋ ਮੰਗਾ ਦਿਆਂਗੇ ਕਿ ਇਹ ਕਿਹੜੇ ਢਾਂਗੀ ਉੱਤੇ ਲੱਗੀ ਹੋਈ ਸੀਗੀ। ਆਹ ਬਾਈ ਜੀ ਮਾਦੀ ਦੀ ਪੂਛ ਆ ਜੀ, ਬਿਲਕੁਲ ਬੰਦ ਪੂਛ ਰੱਖਦੀ, ਉੱਪਰ ਕਰ ਲਓ, ਥੱਲੇ ਕਰ ਲਓ, ਜਿੱਧਰ ਮਰਜ਼ੀ ਹਿਲਾਈ ਚੱਲੋ ਜੀ, ਬਿਲਕੁਲ ਬੰਦ ਪੂਛ ਰੱਖਦੀ ਕਬੂਤਰੀ ਆਪਣੀ, ਨੀਰੀ ਕਾਲੀ ਪੂਛ ਹੈ ਜੀ। ਤੇ ਆਹ ਸੱਜਣੋ ਨੈਕਸਟ ਪੱਲਾ ਮੇਰਾ ਭਰਾ ਆਪਣੀ ਮਾਦੀ ਦਾ, ਠੀਕ ਹੈ ਜੀ। ਪਹਿਲੀਆਂ ਬਾਈ ਜੀ ਤਿੰਨ ਤਿੰਨ ਕੰਨੀਆਂ ਕਾਲੀਆਂ, ਬਾਕੀ ਨੀਰੇ ਚਿੱਟੇ ਪੱਲਿਆਂ ਦੀ ਆਪਣੀ ਇਹ ਕਬੂਤਰੀ ਹੈ। ਤੇ ਆਹ ਬਾਈ ਜੀ ਮਾਦੀ ਦੇ ਪੈਰਾਂ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਸੱਜਣੋ ਬਰੀਕ ਜਿਹੇ ਪੈਰ ਆ। ਤੇ ਆਹ ਬਾਈ ਜੀ ਪੈਰ ਦੇ ਵਿੱਚ ਇਹਦੇ ਵੀ ਰਿੰਗ ਲੱਗੀ ਹੋਈ ਹੈ ਜੀ, ਚੈੱਕ ਕਰ ਲਓ, ਠੀਕ ਹੈ ਮੇਰਾ ਭਰਾ। ਨਾਮ ਫੋਨ ਨੰਬਰ ਸਭ ਲੱਗਿਆ ਹੋਇਆ ਜੀ। ਔਰ ਵੀਰੇ ਬੰਦ ਜੋੜਾਂ ਦੀ ਕਬੂਤਰੀ, ਆਂਡੇ ਲਾਉਣ ਵਾਲੀ ਆਪਣੀ ਮਾਦੀ ਹੈ ਇਹ, ਠੀਕ ਹੈ। ਆਹ ਲਓ ਜੀ, ਆਹ ਸੱਜਣੋ ਆਪਣੀ ਮੁਕੰਮਲ ਕਬੂਤਰੀ ਸੀਗੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਜਾਲ ਦੇ ਵਿੱਚ ਛੱਡ ਕੇ ਤੁਰਦਾ ਫਿਰਦਾ ਵਿਖਾਉਣਾ। ਲਓ ਜੀ, ਬਣਾਈ ਜਾਂਦੇ ਸੀਗੇ ਵੀਡੀਓ ਸੱਜਣੋ, ਤੇ ਚੋਬਰ ਚੈੱਕ ਕਰ ਲਓ, ਪਿੰਜਰੇ ਵਿੱਚੋਂ ਨਿਕਲ ਕੇ ਉੱਪਰ ਬਹਿ ਗਿਆ, ਦੇਖੋ ਜੀ, ਠੀਕ ਹੈ। ਕਬੂਤਰੀ ਫਿਰਦੀ ਥੱਲੇ ਇਹਦੀ, ਤੇ ਆਹ ਫਿਰਦਾ ਗੱਭਰੂ ਪਾਉਂਦਾ ਪੈਲਾਂ, ਕਰੋ ਚੈੱਕ ਮੇਰਾ ਭਰਾ ਫਿਰ। ਦੇਖੋ ਜੀ, ਮੈਂ ਕਹਿੰਦਾ ਬਾਈ ਜੀ ਪੂਰੀ ਗੱਲਬਾਤ ਆ ਯਾਰ ਜੋੜੇ ਦੇ ਵਿੱਚ, ਚੈੱਕ ਕਰ ਲਓ ਵੀਰੇ। ਬੰਦੇ ਦੀ ਰੂਹ ਖੁਸ਼ ਹੁੰਦੀ ਯਾਰ ਇਹੋ ਜਿਹੇ ਜਾਨਵਰਾਂ ਨੂੰ ਵੇਖ ਕੇ, ਠੀਕ ਨੀ?
ਕਬੂਤਰੀ ਫਿਰਦੀ ਦੀ ਆਵੇ ਥੱਲੇ ਤੇ ਚੋਬਰ ਫਿਰਦਾ ਉੱਪਰ ਜੀ। ਬਾਕੀ ਤੁਸੀਂ ਦੁਬਾਰਾ ਤੋਂ ਮੇਰਾ ਭਰਾ ਜਾਨਵਰ ਆਪਣਾ ਚੈੱਕ ਕਰ ਲਓ ਜੀ, ਇਹਨਾਂ ਦੀ ਸਟੈਂਡਿੰਗ ਪੋਜੀਸ਼ਨ ਪਲੱਸ ਵੀਰੇ ਕਬੂਤਰ। ਬਾਕੀ ਮੇਰਾ ਵੀ ਟਾਈਮ ਨਾਲ ਫੋਨ ਲਾ ਲਿਓ ਮੇਰਾ ਭਰਾ, ਕਿਉਂਕਿ ਬਾਈ ਜੀ ਚੀਜ਼ ਹੀ ਏਡੀ ਜ਼ਬਰਦਸਤ ਆ ਨਾ, ਕਿਉਂਕਿ ਤੁਹਾਨੂੰ ਪਤਾ ਮੇਰਾ ਭਰਾ ਤੁਸੀਂ ਆਪਾਂ ਨੂੰ ਇੰਨਾ ਪਿਆਰ ਕਰਦੇ ਹੋ, ਚੀਜ਼ ਮੇਰਾ ਵੀਰੇ ਖੜਨੀ ਨਹੀਂ। ਠੀਕ ਹੈ ਜੀ, ਤੁਹਾਡੀ ਡਿਮਾਂਡ ਤੇ ਮੇਰਾ ਵੀਰ ਆਪਾਂ ਚੰਗੇ ਚੰਗੇ, ਮੈਂ ਕਹਿੰਦਾ ਬਾਈ ਜੀ ਪੂਰੇ ਤਰਾਸ਼ ਕੇ ਆਪਦੇ ਵੱਲੋਂ ਜਾਨਵਰ ਲੈ ਕੇ ਆਈਦੇ ਨੇ, ਤਾਂ ਜੋ ਕੋਈ ਬੰਦਾ ਆਪਾਂ ਨੂੰ ਲਾਂਭਾ ਨਾ ਦੇ ਸਕੇ ਯਾਰ ਕਿ ਵੀਰੇ ਜਾਨਵਰ ਦੇ ਵਿੱਚ ਕੋਈ ਗੱਲਬਾਤ ਸਾਨੂੰ ਵਿਖੀ ਨਹੀਂ ਐ ਜਿਉਂ ਫਲਾਨਾ ਧਮਾਕਾ। ਸਿੰਗਲ ਸਿੰਗਲ ਕਰਕੇ ਜੋੜਾ ਲਾਵਾਂਗੇ ਵੀਰੇ, ਪਰ ਜੋੜਾ ਉਹ ਲਾਵਾਂਗੇ ਕਿ ਹਾਂ ਵੀ ਵਾਕਈ ਪਤਾ ਲੱਗੇ ਕਿ ਹਾਂ ਵੀਰੇ ਬਾਕੀ ਮੋਗੇ ਵਾਲਿਆਂ ਦੇ ਕੋਲ ਕਬੂਤਰ ਬੈਠੇ ਨੇ। ਜੇ ਉਹ ਡੇਲੀ ਵੀਡੀਓ ਲਾਉਂਦੇ ਆ ਤਾਂ ਮੋਗੇ ਵਾਲਿਆਂ ਕੋਲ ਵੀਰੇ ਕਬੂਤਰ ਹੈਗੇ ਨੇ, ਤਾਂ ਕਰਕੇ ਮੇਰਾ ਭਰਾ ਅਗਲੀ ਵੀਡੀਓ ਲਾਉਂਦੇ ਆ। ਠੀਕ ਹੈ, ਚੈੱਕ ਕਰ ਲਓ ਮੇਰਾ ਭਰਾ ਤੁਸੀਂ। ਬਾਕੀ ਮਾਦੀ ਦੇ ਇੱਕ ਦੋ ਦਿਨਾਂ ਅੰਦਰ ਮੇਰਾ ਵੀ ਜਿਵੇਂ ਤੁਹਾਨੂੰ ਮੈਂ ਦੱਸਿਆ ਆਂਡੇ ਲਾ ਦੇਗੀ। ਠੀਕ ਹੈ ਜੀ, ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਵਧੀਆ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।